ਉਹ ਆਂਟੀ ਜੀ, ਤੁਹਾਡੀ ਮੋਟਰਸਾਈਕਲ ਦੀ ਕਿਸ਼ਤ ਰਹਿੰਦੀ ਹੈ, ਕਿਸ਼ਤ ਦਿਓ।
ਤਵਾ ਮਾਰ ਕੇ ਮੂਦਾ ਕਰਦੂ ਕੁੱਤਾ ਤੇਰੇ
ਕਰ ਘੈਂਟ ਜੀ ਕਰ ਜੇ ਫੋਟੋ ਸਾਡੀ ਦੋਨਾਂ ਦੀ।
ਬੰਬ ਮੋਢੇ ਤੇ ਤਾਂ ਹੱਥ ਰੱਖ।
ਮੋਢੇ ਤੇ। ਛਾਲੇ ਦਾ। ਓਏ, ਤੂੰ ਮੈਨੂੰ WhatsApp ਤੋਂ ਬਲੌਕ ਕਿਉਂ ਕੀਤਾ?
ਤੂੰ ਮੈਨੂੰ ਕਾਲਾ ਕਾਹਤੋਂ ਕਹਿੰਦਾ ਸੀਗਾ?
ਬਲੌਕ ਕਰਕੇ ਫਿਰ ਕਿਹੜਾ ਤੂੰ ਗੋਰਾ ਹੋ ਗਿਆ?
ਹੈਂ, ਆਹ ਕੰਜਰ ਦਾ ਕਿੱਥੇ ਸਕੂਲ ਤੁਰਿਆ ਜਾਂਦਾ ਅੱਜ? ਉਹ ਕਿੱਥੇ ਚੱਲ ਕੰਜਰ ਦਾ, ਪੜ੍ਹ ਕੇ ਕੀ ਲੈਣਾ ਤੂੰ?
ਮੈਂ ਵੱਡਾ ਅਫਸਰ ਬਣੂੰਗਾ।
ਉਰੇ ਆ, ਗੱਲ ਸੁਣ ਉਧਰ।
ਹਾਂ ਦੱਸ।
ਆ ਜਿਹੜੇ ਤੁਹਾਡੇ ਅੱਗੇ ਗਲੀ ਵਾਲੇ ਵੇਖਿਆ ਤੁਸੀਂ, ਉਹ ਤਾਂ ਜਿਵੇਂ ਮੈਨੂੰ ਲੱਗਦਾ ਡੀਸੀ ਲੱਗ ਕੇ ਸਾਰੇ ਹਨਾ।
ਮੈਂ ਵੀ ਵੱਡਾ ਅਫਸਰ ਬਣੂੰਗਾ, ਸਲੂਟ ਮਾਰਿਆ ਕਰਨਗੇ ਮੈਨੂੰ, ਵੇਖੀ ਚੱਲੀ ਤੂੰ ਪੜ੍ਹ ਲਿਖ ਕੇ। ਅਲੇ ਚਾਚਾ, ਚਾਚਾ ਪਾਣੀ ਪੀ ਲੈ। ਉਹ ਚਾਚਾ, ਚਾਚਾ ਵੀਹ ਰੁਪਏ ਦੇ ਦੇ, ਚੀਜ਼ੀ ਖਾਣੀ ਹੈ।
ਪੁੱਤ, ਪੈਸੇ ਤਾਂ ਜ਼ਹਿਰ ਖਾਣ ਨੂੰ ਹੈ ਨਹੀਂ।
ਉਹ ਚਾਚਾ, ਚਾਚਾ ਪਾਣੀ ਕੋੜਾ ਜਿਹਾ ਤਾਂ ਨਹੀਂ ਲੱਗਿਆਗਾ?